ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਗੇ, ਫੁੱਲ ਪਿਓਰ ਜੋਰਜੱਟ ਦੇ ਸੂਟ ਨੇਗੇ ਤੇ ਤੁਸੀਂ ਸੂਟ ਦੇਖ ਸਕਦੇ ਹੋ, ਇੱਕ ਤੋਂ ਇੱਕ ਹਟ ਕੇ ਹੈਗਾ ਤੇ ਸਾਰੇ ਨਾਲ ਜੋਰਜੱਟ ਦੀਆਂ ਹੀ ਮੈਚਿੰਗ ਸਲਵਾਰਾਂ ਨੇਗੀਆਂ। ਲਓ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ ਤੇ ਤੁਸੀਂ ਦੇਖ ਸਕਦੇ ਹੋ ਕੋਈ ਵੀ ਤੁਹਾਨੂੰ ਸਾਰੇ ਸਿੰਗਲ ਸੂਟ ਨੇ, ਡਬਲ ਕੋਈ ਡਬਲ ਇੱਕ ਅੱਧਾ ਹੀ ਹੋਊਗਾ ਤੇ ਜ਼ਿਆਦਾ ਨਹੀਂ, ਜੇ ਕੋਈ ਪ੍ਰਿੰਟ ਜ਼ਿਆਦਾ ਵਧੀਆ ਹੋਇਆ ਤਾਂ। ਤੇ ਤੁਸੀਂ ਸੂਟ ਦੇਖ ਸਕਦੇ ਹੋਗੇ, ਇੱਕ ਤੋਂ ਇੱਕ ਹਟ ਕੇ ਸੂਟ ਹੈਗਾ ਤੇ ਬਹੁਤ ਜ਼ਿਆਦਾ ਸੋਹਣੀ ਜੋਰਜੱਟ ਹੈਗੀ। ਇਸ ਤਰ੍ਹਾਂ ਦੀ ਕੋਈ ਸ਼ਰਟ ਰਹੂਗੀ ਇੱਦਾਂ, ਤੁਸੀਂ ਪ੍ਰਿੰਟਡ ਡਿਜ਼ਾਈਨ ਨੇਗੇ ਜਿਹੜੇ ਦੇਖ ਸਕਦੇ ਹੋਗੇ। ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। ਥੋੜ੍ਹਾ ਜਿਹਾ ਕਲਰ ਹੈ ਜਿਹੜਾ ਡਲ ਆ ਰਿਹਾ, ਜੇ ਮੈਂ ਇੱਦਾਂ ਰੱਖਦੀ ਆਂਗੀ ਇਸ ਤਰ੍ਹਾਂ ਹਨਾ, ਤਾਂ ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ ਇਸ ਤਰ੍ਹਾਂ ਦਾ। ਤੇ ਇਹਦੇ ਨਾਲ ਬਾਟਮ ਹੈਗੀ ਜਿਹੜੀ ਆਪਾਂ ਪੀਚ ਕਲਰ ਦੀ ਹੈਗੀ ਇਹਦੇ ਨਾਲ ਰੱਖੀ ਤੇ ਜੋਰਜੱਟ ਦੀ ਹੀ ਬਾਟਮ ਹੈਗੀ, ਬਹੁਤ ਹੀ ਜ਼ਿਆਦਾ ਸੋਹਣੀ ਜੋਰਜੱਟ ਹੈਗੀ। ਇਸ ਤਰ੍ਹਾਂ ਫੁੱਲ ਪਿਓਰ ਦੇ ਨੇਗੇ, ਕੋਈ ਸੈਮੀ ਨਹੀਂ ਹੈਗਾ। ਪ੍ਰਾਈਸ ਰਹੂਗਾ ਇਹਦਾ ਸਾਢੇ ਇੱਕੀ ਸੌ ਵਿਦ ਸ਼ਿਪਿੰਗ ਹੈਗਾ, ਕੋਈ ਐਕਸਟਰਾ ਚਾਰਜਿਸ ਕੁਛ ਵੀ ਨਹੀਂ ਹੈਗੇ। ਤੇ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਇਹਨਾਂ ਸੂਟਾਂ ਨੂੰ ਤਾਂ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਤੇ ਅਗਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣਾ ਹੈ। ਦੁਪੱਟਾ ਇਹਦੇ ਨਾਲ ਤੁਸੀਂ ਹਨਾ ਜੋਰਜੱਟ ਦਾ ਹੀ ਰੱਖਿਓ, ਬੈਂਬਰ ਦਾ ਰੱਖਿਓ ਤੇ ਇਦਾਂ ਬਹੁਤ ਜ਼ਿਆਦਾ ਬੈਂਬਰ ਦਾ ਰੱਖਿਓ, ਕਿਉਂਕਿ ਜੋਰਜੱਟ ਦਾ ਦੁਪੱਟਾ ਜਿਹੜਾ ਥੋੜ੍ਹਾ ਜਿਹਾ ਹੈਵੀ ਹੋ ਜਾਂਦਾ ਹੈਗਾ ਤੇ ਬੈਂਬਰ ਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਲਓ ਜੀ, ਇਸ ਤਰ੍ਹਾਂ ਤੁਸੀਂ ਚੈੱਕ ਕਰੋ ਹਨਾ, ਬਿਲਕੁਲ ਪਰਫੈਕਟ ਕਲਰ ਆ ਰਹੇ ਨੇਗੇ, ਕੋਈ ਮਤਲਬ ਇੱਦਾਂ ਨਹੀਂ ਹੈਗਾ ਵੀ ਕੋਈ ਡਾਰਕ ਹੈ ਜਾਂ ਕੋਈ ਲਾਈਟ ਹੈਗਾ, ਇਸ ਤਰ੍ਹਾਂ ਕੋਈ ਵੀ ਕਲਰ ਨਹੀਂ ਹੈਗਾ। ਲਓ ਜੀ, ਬਾਕੀ ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੋਂ ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ ਬਿਨਾਂ ਸਿਲਾਈ ਤੋਂ। ਇਸ ਤਰ੍ਹਾਂ ਇਹਦੀ ਬਾਟਮ ਹੈਗੀ, ਇੱਦਾਂ ਇਹਦੀ ਮੈਚਿੰਗ ਹੈਗੀ, ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ ਬਾਟਮ ਵੀ, ਕੋਈ ਇੱਦਾਂ ਨਹੀਂ ਹੈਗਾ। ਲਓ ਜੀ, ਜੋਰਜੱਟ ਦੀ ਹੀ ਬਾਟਮ ਹੈਗੀ। ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ ਸਾਰਿਆਂ ਦਾ ਪ੍ਰਾਈਸ ਹੈ ਜਿਹੜਾ ਸੇਮ ਰਹੂਗਾ, ਸਾਢੇ ਇੱਕੀ ਸੌ ਰਹੂਗਾ। ਇਸ ਤੋਂ ਬਾਅਦ ਤੁਸੀਂ ਬਲੈਕ ਸੂਟ ਦੇਖ ਸਕਦੇ ਹੋ। ਜੋਰਜੱਟ ਤੁਸੀਂ ਦੇਖਿਓ ਨਾ, ਜਿਹੜੀਆਂ ਭੈਣਾਂ ਆਰਡਰ ਕਰਨਗੀਆਂ, ਇੰਨੀ ਕੁ ਜ਼ਿਆਦਾ ਸੋਹਣੀ ਜੋਰਜੱਟ ਹੈ ਜਿੰਨੀ ਵੀ ਤੁਸੀਂ ਕਹਿ ਦੋ। ਲਓ ਜੀ, ਇਸ ਤਰ੍ਹਾਂ ਹੀ ਆ ਜਾਊਗਾ ਜੀ, ਬਲੈਕ ਪ੍ਰਿੰਟ ਆ ਜਾਊਗਾ। ਫਿਰ ਇਸ ਤੋਂ ਬਾਅਦ ਇਹਦੇ ਨਾਲ ਜਿਹੜੀ ਬਾਟਮ ਹੈਗੀ ਆਪਾਂ ਬਲੈਕ ਹੀ ਰੱਖੀ ਹੈਗੀ ਇਸ ਤਰ੍ਹਾਂ, ਇਹ ਵੀ ਜੋਰਜੱਟ ਦੀ ਹੀ ਬਾਟਮ ਹੈਗੀ। ਕਿਸੇ ਨਾਲ ਵੀ ਮਤਲਬ ਇਹ ਨਹੀਂ ਹੈਗਾ ਵੀ ਬਾਟਮ ਕੋਈ ਹੋਰ ਲੱਗੀ ਹੋਈ ਹੈ, ਸਾਰੀ ਜੋਰਜੱਟ ਦੀਆਂ ਹੀ ਮੈਚਿੰਗਾਂ ਨੇਗੀਆਂ ਬਾਟਮ ਨਾਲ ਇਸ ਤਰ੍ਹਾਂ।
ਨੈਕਸਟ ਸੂਟ ਆ ਜਾਊਗਾ, ਕਰੀਮ ਸਕਿਨ ਜਿਹਾ ਕਲਰ ਹੈਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਤੇ ਅਗਲਾ, ਸੌਰੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਸ਼ਰਟ ਆ ਜੂਗੀ ਤੇ ਇਦਾਂ ਇਹਦੀ ਬਾਟਮ ਹੈਗੀ ਨਾਲ। ਇਦਾਂ ਇਹਦੀ ਬਾਟਮ ਬਣੀ ਹੋਈ ਹੈ ਨਾਲ, ਇਸ ਤਰ੍ਹਾਂ ਇਹਦੀ ਸ਼ਰਟ ਬਣੀ ਹੋਈ ਹੈ। ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਕਾਫੀ ਸੋਹਣਾ ਪ੍ਰਿੰਟ ਹੈਗਾ ਇਹ ਵਾਲਾ ਵੀ। ਇਸ ਤਰ੍ਹਾਂ ਸਾਰੇ ਜਿੰਨੇ ਵੀ ਪ੍ਰਿੰਟ ਨੇਗੇ ਆਪਾਂ ਲੈ ਕੇ ਆਉਂਦੇ ਹਾਂ ਨਾ, ਬਹੁਤ ਲਾਈਕ ਕਰਦੀਆਂ ਨੇ ਭੈਣਾਂ ਤੇ ਬਹੁਤ ਪਸੰਦ ਆਉਂਦੇ ਨੇਗੇ। ਇਕੱਠੇ ਆਪਣੇ ਦਸ ਦਸ ਪੰਦਰਾਂ ਪੰਦਰਾਂ ਸੂਟ ਇੱਕ ਕਸਟਮਰ ਲੈ ਕੇ ਜਾਂਦਾ ਹੈਗਾ। ਕੁਆਲਿਟੀ ਬਹੁਤ ਸੋਹਣੀ ਨਿਕਲਦੀ ਹੈਗੀ ਕੱਪੜੇ ਦੀ। ਇਸ ਤਰ੍ਹਾਂ ਇਦਾਂ ਇਹਦੇ ਨਾਲ ਆਪਾਂ ਰੱਖੀ ਹੈਗੀ ਬਾਟਮ ਰੱਖੀ ਹੈਗੀ ਮੈਚਿੰਗ। ਲਓ ਜੀ, ਇਸ ਤਰ੍ਹਾਂ ਬਿਲਕੁਲ ਮੈਚਿੰਗ ਇੱਦਾਂ ਬਾਟਮ ਰੱਖੀ ਹੈ। ਇਸ ਤੋਂ ਬਾਅਦ ਆ ਜਾਊਗਾ ਜੀ, ਦੇਖੋ, ਪਰਪਲ ਸ਼ੇਡ ਆ ਜਾਊਗਾ ਡਾਰਕ ਤੇ ਇਹਦੇ ਨਾਲ ਪਰਪਲ ਹੀ ਬਾਟਮ ਰੱਖੀ ਹੈਗੀ ਆਪਾਂ ਇਸ ਤਰ੍ਹਾਂ ਦੀ। ਇਦਾਂ ਬਿਲਕੁਲ ਬੇਸ ਨਾਲ ਆ ਜਿਹੜੀ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ ਬਾਟਮ। ਤੁਹਾਨੂੰ ਕੈਮਰੇ ਦੇ ਵਿੱਚ ਉੱਨੀ ਵੀਹ ਦਾ ਕੋਈ ਫਰਕ ਲੱਗ ਰਿਹਾ ਹੋਊਗਾ ਹਨਾ, ਤੇ ਪਰ ਜਿਹੜੀ ਬਾਟਮ ਹੈਗੀ ਬਿਲਕੁਲ ਪਰਫੈਕਟ ਮੈਚ ਕਰ ਰਹੀ ਹੈ। ਲਓ ਜੀ, ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਸਾਨੂੰ ਫੋਟੋਆਂ ਸ਼ੇਅਰ ਕਰ ਦਿਓ, ਉਹਦੇ ਲਈ ਸੌਰੀ ਹਨਾ, ਇੰਨਾ ਟਾਈਮ ਨਹੀਂ ਹੁੰਦਾ। ਇਸ ਤਰ੍ਹਾਂ ਤੁਸੀਂ ਸੂਟ ਹੈ ਜਿਹੜਾ ਬਿਲਕੁਲ ਨੇੜੇ ਤੋਂ ਦੇਖ ਸਕਦੇ ਹੋਗੇ। ਜਿੰਨਾ ਕਲੀਅਰ ਵੀਡੀਓ ਦੇ ਵਿੱਚ ਪਤਾ ਲੱਗਦਾ, ਓਨਾ ਤੁਹਾਨੂੰ ਫੋਟੋ 'ਚ ਵੀ ਨਹੀਂ ਪਤਾ ਲੱਗਣਾ ਹੈਗਾ। ਤੇ ਬਿਲਕੁਲ ਹੁਣ ਦੇਖੋ, ਮੈਂ ਇੰਨਾ ਨੇੜੇ ਤੋਂ ਸੂਟ ਦਿਖਾਉਣੀ ਹੁੰਦੀ ਹਾਂ, ਹਰ ਇੱਕ ਸੂਟ ਮੇਰਾ ਇੱਦਾਂ ਨੇੜੇ ਤੋਂ ਹੁੰਦਾ ਹੈਗਾ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ ਇੱਦਾਂ। ਇਹਦੇ ਨਾਲ ਵੀ ਆਪਾਂ ਰੱਖੀ ਹੈਗੀ ਬਲੈਕ ਬਾਟਮ ਰੱਖੀ ਹੈਗੀ। ਬਾਕੀ ਜੇ ਤੁਸੀਂ ਨੈਕ ਬਾਟਮ ਤੇ ਵਰਕ ਕਰਾਉਣਾ, ਉਹ ਤੁਸੀਂ ਸਾਡੇ ਤੇ ਛੱਡ ਦਿਓ ਗੱਲ, ਤੁਹਾਨੂੰ ਪੂਰਾ ਸੋਹਣਾ ਆਪਾਂ ਡਿਜ਼ਾਈਨ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ। ਇਹਦੇ ਨਾਲ ਬਲੈਕ ਹੀ ਬਾਟਮ ਹੈਗੀ। ਇਸ ਤੋਂ ਬਾਅਦ ਆ ਜਾਊਗਾ ਡਾਰਕ ਮਜੈਂਟਾ ਸ਼ੇਡ ਆ ਜਾਊਗਾ, ਇਹ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਹੈਗਾ।
ਲਓ ਜੀ, ਇਸ ਤਰ੍ਹਾਂ ਤੇ ਇਸ ਤਰ੍ਹਾਂ ਦੀ ਬਾਟਮ ਹੈ, ਮਜੈਂਟਾ ਸ਼ੇਡ ਦੇ ਵਿੱਚ ਹੀ ਬਾਟਮ ਹੈ ਇਹਦੀ। ਨੈਕਸਟ ਕਲਰ ਆ ਜਾਊਗਾ ਗ੍ਰੇ ਤੇ ਮਹਿਰੂਨ ਹੈ, ਡਾਰਕ ਗ੍ਰੇ ਸ਼ੇਡ ਹੈ ਇਹ ਵਾਲਾ ਇਸ ਤਰ੍ਹਾਂ, ਤੇ ਮਹਿਰੂਨ ਕਲਰ ਦੀ ਬਾਟਮ ਹੈਗੀ ਇੱਦਾਂ। ਇਹ ਵਾਲਾ ਸ਼ੇਡ ਹੈ। ਫਿਰ ਇਹਦੇ ਨਾਲ ਦਾ ਆਪਾਂ ਤੁਹਾਨੂੰ ਬਲੈਕ ਸ਼ੇਡ, ਬਲੈਕ ਕਲਰ ਹੈ ਜਿਹੜਾ ਦਿਖਾ ਚੁੱਕੇ ਹਾਂਗੇ। ਇਹਦੇ ਨਾਲ ਬਲੈਕ ਹੀ ਬਾਟਮ ਰਹੂਗੀ। ਤੇ ਇਸ ਤੋਂ ਅਗਲਾ ਪ੍ਰਿੰਟ ਵੀ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ ਇਸ ਤਰ੍ਹਾਂ, ਕਿਉਂਕਿ ਇੱਦਾਂ ਸ਼ਰਟ ਬਣਦੀ ਹੈ ਨਾ, ਸ਼ਰਟ ਕਰਕੇ ਪ੍ਰਿੰਟਿੰਗ ਜਿਹੜੀ ਆਊਗੀ ਇੱਦਾਂ ਹੀ ਆਊਗੀ। ਤੇ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਹੈਗੀ। ਇਸ ਤੋਂ ਬਾਅਦ ਆ ਜਾਊਗਾ ਬਲੂ ਸ਼ੇਡ ਆ ਜਾਊਗਾ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋਗੇ ਬਲੂ ਸ਼ੇਡ ਆ ਜਾਊਗਾ ਤੇ ਨਾਲ ਇੱਦਾਂ ਆਪਾਂ ਰੱਖੀ ਹੈਗੀ ਯੈਲੋ ਕਲਰ ਦੀ ਮੈਚਿੰਗ ਰੱਖੀ ਹੈ ਇਹਦੇ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਜਿਹੜੀਆਂ ਭੈਣਾਂ ਪਹਿਲੀ ਵਾਰ ਆਰਡਰ ਦੇ ਰਹੀਆਂ ਨੇਗੀਆਂ ਤਾਂ ਤੁਸੀਂ ਹਨਾ ਇਸ ਤਰ੍ਹਾਂ ਆਰਡਰ ਦੇਣਾ, ਕਿਉਂਕਿ ਮੇਰਾ ਜਿਹੜਾ ਨੰਬਰ ਹੈ ਨੀਚੇ ਮੈਂਸ਼ਨ ਕੀਤਾ ਹੋਇਆ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ, ਉਹ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਜਿਹੜੀ ਬੁਕਿੰਗ ਹੈਗੀ, ਆਰਡਰ ਆਰਡਰ ਹੈਗਾ ਜਿਹੜਾ ਆਪਣਾ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਚਾਹੀਦਾ ਹੈਗਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਜਿੱਦਾਂ ਕਿ ਤੁਸੀਂ ਕੋਈ ਵੀ ਵਰਕ ਵਗੈਰਾ ਵਾਲਾ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਮੈਨੂੰ ਹੈ ਨਾ ਦੱਸ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਵਰਕ ਕਰ ਦਿਓ। ਆਪਣਾ ਕੋਈ ਵੀ ਡਿਜ਼ਾਈਨ ਹੈ ਜਿਹੜਾ ਤੁਸੀਂ ਸਾਡੇ ਨਾਲ ਭੇਜ ਕੇ ਸ਼ੇਅਰ ਕਰ ਸਕਦੇ ਹੋਗੇ ਤੇ ਉਹਦੇ ਨਾਲ ਦਾ ਡਿਟੋ ਸੂਟ ਹੈਗਾ ਤੁਹਾਨੂੰ ਆਪਾਂ ਰੈਡੀ ਕਰਕੇ ਦੇ ਦਾਂਗੇ। ਜਿਹੜਾ ਮੈਂ ਪਾਇਆ ਹੋਇਆ ਹੈਗਾ ਸੂਟ, ਇਹਦੇ ਨਾਲ ਦੇ ਕਾਫੀ ਸੂਟ ਆਪਾਂ ਬਣਾ ਕੇ ਭੇਜ ਚੁੱਕੇ ਆਂਗੇ, ਵਿੱਚ ਸਟਿਚ ਵੀ ਹੋਏ ਨੇਗੇ ਤੇ ਅਨਸਟਿਚ ਵੀ ਹੋਏ ਨੇਗੇ। ਇਸ ਤਰ੍ਹਾਂ ਇਹਦਾ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਕਾਟਨ ਦੇ ਉੱਪਰ ਹੈਗਾ। ਇਸ ਤਰ੍ਹਾਂ ਇਹਦੀ ਬਾਜੂ ਤੇ ਵਰਕ ਹੈ, ਪਲੱਸ ਸਲਵਾਰ ਤੇ ਵੀ ਇਹਦੇ ਵਰਕ ਹੈ। ਜਿਹੜੀਆਂ ਭੈਣਾਂ ਨਵੀਆਂ ਆਈਆਂ ਨੇਗੀਆਂ, ਇਸ ਤਰ੍ਹਾਂ ਵਰਕ ਆਉਂਦਾ, ਦੇਖੋ ਗੋਡਿਆਂ ਤੱਕ ਵਰਕ ਹੈਗਾ ਸਾਰਾ। ਇਦਾਂ ਦੀ ਸ਼ਰਟ ਹੈਗੀ ਤੇ ਸਿਰਫ ਆਪਾਂ ਸਿੰਪਲ ਮੈਂ ਪਾਈਪਿੰਗ ਰੱਖੀ ਆ, ਹੋਰ ਕੁਝ ਵੀ ਨਹੀਂ ਲਗਵਾਇਆ। ਤੇ ਟਾਈ ਐਂਡ ਡਾਈ ਆਪਾਂ ਦੁਪੱਟਾ ਰੱਖਿਆ ਹੋਇਆ ਹੈਗਾ, ਇਸ ਤਰ੍ਹਾਂ four side tie and dye ਰੱਖਿਆ ਹੈਗਾ।
ਤੇ ਵਿੱਚੋਂ ਆਪਾਂ ਸ਼ਰਟ ਨਾਲ ਦਾ ਰੱਖਿਆ। ਇਹਦੇ ਵਿੱਚ ਆਪਣੇ ਕੋਲੇ ਕਾਫੀ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਬਰਾਊਨ ਸ਼ੇਡ ਮਿਲ ਜੂਗਾ, ਪਿੰਕ, ਬੇਬੀ ਪਿੰਕ ਮਿਲ ਜੂਗਾ, ਲਾਈਟ ਫਰੋਜ਼ੀ ਸ਼ੇਡ ਮਿਲ ਜੂਗਾ, ਸੇਮ ਮੇਰੇ ਵਾਲੇ ਨਾਲ ਦਾ ਵੀ ਮਿਲ ਜੂਗਾ ਤੇ ਡਾਰਕ ਰਸਟ ਸ਼ੇਡ ਵੀ ਮਿਲ ਜੂਗਾ। ਇਹਦੇ ਵਿੱਚ ਤੁਸੀਂ ਆਲ ਓਵਰ ਬਣਵਾਉਣਾ, ਆਲ ਓਵਰ ਬਣਵਾ ਸਕਦੇ ਹੋ। ਜੇ ਤੁਸੀਂ ਮੈਚਿੰਗ ਬਣਵਾਉਣਾ ਹੈਗਾ ਤਾਂ ਤੁਸੀਂ ਮੈਚਿੰਗ ਬਣਾ ਸਕਦੇ ਹੋਗੇ, ਠੀਕ ਹੈ ਜੀ। ਜਿੱਦਾਂ ਕਿ ਆਪਾਂ ਕੱਲ ਵਰਕ ਵਾਲੇ ਸੂਟ ਪਾਏ ਸੀ, ਕਾਫੀ ਭੈਣਾਂ ਦੇ ਆਰਡਰ ਨੇਗੇ, ਰਿਪੀਟ ਆਰਡਰ ਨੇਗੇ, ਉਹਨਾਂ ਦੀਆਂ ਬੁਕਿੰਗ ਆਪਾਂ ਕਰ ਚੁੱਕੇ ਆਂਗੇ ਤੇ ਉਹ ਹੁਣ ਜਦੋਂ ਰੈਡੀ ਹੋ ਕੇ ਆ ਗਏ ਆਪਾਂ ਫੇਰ ਵੀਡੀਓ ਪਾਵਾਂਗੇ। ਜਿੰਨੇ ਜਿੰਨੇ ਸੂਟ ਮੈਂ ਕੱਲ ਰੈਡੀ ਕੀਤੇ ਦਿਖਾਏ ਸੀਗੇ, ਉਹ ਸਾਰੇ ਸੇਲ ਹੋ ਚੁੱਕੇ ਨੇਗੇ। ਦੁਪੱਟੇ ਵਗੈਰਾ ਡਾਈ ਲਈ ਜਾਣਗੇ, ਵਿਦਆਊਟ ਦੁਪੱਟਾ ਸੀਗਾ, ਸਾਰੀਆਂ ਭੈਣਾਂ ਨੇ ਦੁਪੱਟੇ ਲਗਵਾਏ ਨੇ ਨਾਲ। ਤੇ ਜਦੋਂ ਦੁਬਾਰਾ ਰੈਡੀ ਹੋ ਕੇ ਆ ਗਏ ਫਿਰ ਵੀ ਹਨਾ ਔਨ ਆਰਡਰ, ਜੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਔਨ ਆਰਡਰ, ਤੁਹਾਨੂੰ ਮਤਲਬ ਦਸ ਦਿਨਾਂ ਦੇ ਅੰਦਰ ਅੰਦਰ ਸੂਟ ਨੇਗੇ ਜਿਹੜੇ ਇਹ ਰੈਡੀ ਹੋ ਕੇ ਮਿਲ ਜਾਣਗੇ। ਜੇ ਤੁਸੀਂ ਇਹ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹਦੇ ਨਾਲ ਦੇ ਵੀ ਤੁਹਾਨੂੰ ਸੂਟ ਨੇਗੇ ਜਿਹੜੇ ਰੈਡੀ ਹੋ ਕੇ ਦਸ ਦਿਨਾਂ ਦੇ ਅੰਦਰ ਮਿਲ ਜਾਣਗੇ, ਕਿਉਂਕਿ ਇਹ ਸੂਟ ਦੀ ਜਿਹੜੀ ਟਰੇਸ ਹੈਗੀ ਬਣੀ ਹੋਈ ਹੈਗੀ ਤੇ ਜਲਦੀ ਸੂਟ ਨੇਗੇ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।